ਕੌਣ ਆ?
ਕਾਕਾ, ਤੈਨੂੰ ਪਹਿਲਾਂ ਕਿਹਾ ਵੀ ਫੋਨ ਕੱਟਣਾ ਨਹੀਂ ਤੈਂ।
ਤੂੰ ਪਹਿਲਾਂ ਦੱਸ, ਬੋਲਦਾ ਕਿੱਥੋਂ ਆ ਤੂੰ?
ਕਾਕਾ, ਮੈਂ ਇੰਸਪੈਕਟਰ ਬਾਜਵਾ ਬੋਲਦਾ। ਅੱਧਾ ਟਿਕ ਕੇ ਬਹਿ ਜਾ, ਨਹੀਂ ਫਿਰ ਘਰੋਂ ਘੜੀਸਦਾ ਲੈ ਕੇ ਆਉਂਗਾ। ਪਹਿਲਾਂ ਵੀ ਦੱਸਿਆ ਤੈਨੂੰ। ਆ ਕੁੜੀ ਵੀ ਮੇਰੇ ਮੂਹਰੇ ਬੈਠੀ ਆ, ਉਹਦਾ ਡੈਡੀ ਮੇਰੇ ਮੂਹਰੇ ਬੈਠਾ ਵਾ।
ਕਰਾਈ ਗੱਲ।
ਕੀ ਉਹਨਾਂ ਗੱਲ ਕੀ ਕਰਨੀ? ਮੇਰੇ ਨਾਲ ਕਰ ਤੂੰ।
ਤੂੰ ਗੱਲ ਕਰਾ।
ਤੈਂ ਉਹਨਾਂ ਕੀ ਕਰਨਾ ਗੱਲ ਕਰਕੇ? ਤੂੰ ਮੇਰੇ ਨਾਲ ਕਰ।
ਤੂੰ ਮੈਂ ਗੱਲ ਕਰਾ ਕਰਾ।
ਤੂੰ ਬੋਲਦਾ ਕਿਵੇਂ ਆ ਇਹ? ਤੇਰਾ ਤਰੀਕਾ ਬੋਲਣ ਦਾ ਕੋਈ?
ਤਰੀਕਾ ਫਿਰ ਤੂੰ ਐਵੇਂ ਜਣੇ ਖਣੇ ਨੂੰ ਫੋਨ ਲਾ ਕੇ ਕਹਿੰਦਾ, ਕੋਈ ਸਬੂਤ ਹੈ ਕੋਈ ਯਾਰ?
ਜਣਾ ਖਣਾ ਕੁੜੀ ਰੋਂਦੀ ਆ ਬੈਠੀ ਮੂਹਰੇ ਯਾਰ, ਤੂੰ ਬੱਚੇ ਨੂੰ ਸਮਝਾਓ ਵੀ ਇਹ ਕੁੜੀਆਂ ਛੇੜਦਾ ਫਿਰਦਾ ਵਾ, ਹਾਂ, ਥੋੜਾ ਹਿਸਾਬ ਨਾਲ ਚੱਲੇ ਇਹਨੂੰ ਕਹਿ।
ਤੂੰ ਗੱਲ।
ਕੋਈ ਨਾ, ਕੋਈ ਨਾ ਜੀ, ਇਹਨੂੰ ਸਮਝਾ ਦਿੰਦੇ ਮੈਂ, ਕੋਈ ਗੱਲ ਨਹੀਂ, ਅੱਗੇ ਤੋਂ ਨਹੀਂ ਹੋਈ ਗਲਤੀ, ਕੋਈ ਨਹੀਂ।
ਹਾਂ, ਉਹਦੇ ਘਰ ਦੇ ਵੀ ਮੂਹਰੇ ਬੈਠੇ ਆ, ਚਾਹੋ ਤਾਂ ਉਰੇ ਗੱਲ ਕਰ ਲਓ ਇਹਨਾਂ ਨਾਲ। ਇਹ ਕੋਈ ਬੰਦੇ ਵਾਲੀ ਗੱਲ ਨਹੀਂ ਹੈਗੀ, ਇਹਨੂੰ ਕਹੋ।
ਕੋਈ ਨਾ, ਕੋਈ ਨਾ, ਪੇਸ਼ ਕਰਾ ਦਿੰਦੇ। ਤੁਸੀਂ ਦੱਸੋ ਕਿੱਥੇ ਆਉਣਾ, ਉੱਥੇ ਆ ਜਾਂਦੇ ਆ।
ਪੇਸ਼ ਗੱਲ ਨਹੀਂ ਕਰਾਉਣ ਨਹੀਂ।
ਨਾ ਨਾ, ਪੇਸ਼ ਕਰਾ ਦਿੰਦੇ ਆਪਾਂ ਇਸ ਨੂੰ ਜੀ, ਕੋਈ ਗੱਲ ਨਹੀਂ।
ਹੈਂ?
ਮੈਂ ਇਸ ਬੰਦੇ ਨੂੰ ਪੇਸ਼ ਕਰਾ ਦਿੰਦੇ ਆਪਾਂ, ਕੋਈ ਚੱਕਰ ਨਹੀਂ ਹੈਗਾ, ਤੁਸੀਂ ਦੱਸੋ।
ਦੂਜੀ ਵਾਰੀ ਆਪੇ ਲੈ ਆਏ, ਕੋਈ ਨਾ, ਇਹਨੂੰ ਐਡੀ ਗੱਲ ਨਹੀਂ, ਤੁਹਾਨੂੰ ਕਸ਼ਟ ਨਹੀਂ ਦਿੱਤੇ ਅਸੀਂ।
ਨਾ ਨਾ, ਕਰਾ ਦਿੰਦੇ ਆ, ਕੋਈ ਚੱਕਰ ਨਹੀਂ। ਜੇ ਤੁਸੀਂ ਕਹਿੰਦੇ ਹੋ ਤਾਂ ਪੇਸ਼ ਕਰਾ ਦਿੰਦੇ ਆ, ਐਡੀ ਕੋਈ ਗੱਲ ਨਹੀਂ ਹੈਗੀ। ਬਾਕੀ ਆਪਾਂ ਇਹਨੂੰ ਸਮਝਾ ਦਿੰਦੇ ਆ, ਕੋਈ ਚੱਕਰ ਨਹੀਂ ਹੈਗਾ, ਅੱਗੇ ਤੋਂ ਨਹੀਂ ਕਰੇਗਾ ਇਹ ਗੱਲ।
ਕੁੜੀ ਦੇ ਨਾਲ ਕੰਪਲੇਂਟ ਪਾਈ ਨਹੀਂ, ਉਹਨੇ ਇੱਕ ਵਾਰ ਸਮਝਾਉਣ ਨੂੰ ਕਿਹਾ, ਮੇਰਾ ਦੋਸਤ ਆ, ਤਾਂ ਡੈਡੀ ਆ ਕੁੜੀ ਦਾ।
ਅੱਛਾ।
ਉਹਨੇ ਕੇਸ ਨਹੀਂ ਪਾਇਆ ਹੁੰਦਾ ਤੁਹਾਡੇ।
ਚੱਲ ਕੋਈ ਨਹੀਂ।
ਇਹਨੂੰ ਕਹੋ ਮਾੜਾ ਜਿਹਾ ਤਰੀਕੇ ਨਾਲ ਚੱਲੇ।
ਕੋਈ ਨਾ, ਕੋਈ ਨਾ।
ਠੀਕ ਆ।